ਪੰਜਾਬ ਸਰਕਾਰ ਵੱਲੋਂ ਪੰਜਾਬ 'ਚ ਵਗਦੇ ਨਸ਼ਿਆਂ ਦੇ ਛੇਵੇਂ ਦਰਿਆ ਨੂੰ ਠੱਲਣ ਦੇ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵੱਡੇ ਪੱਧਰ ਤੇ ਚਲਾਈ ਜਾ ਰਹੀ ਹੈ। ਇਸੇ ਹੀ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ ਅੰਮ੍ਰਿਤਸਰ ਜ਼ਿਲ੍ਹਾ ਪ੍ਰਸ਼ਾਸਨ ਨੇ ਅੱਜ ਵੱਡੀ ਕਾਰਵਾਈ ਕੀਤੀ ਹੈ। ਗਵਾਲ ਮੰਡੀ ਖੇਤਰ ਵਿੱਚ ਰਹਿਣ ਵਾਲੇ ਨਸ਼ਾ ਤਸਕਰ ਮਨਦੀਪ ਕੁਮਾਰ ਉਰਫ ਕਾਲੀ ਦੀ ਸਾਰੀ ਸੰਪਤੀ ਢਾਹ ਦਿੱਤੀ ਗਈ ਹੈ। ਇਹ ਕਾਰਵਾਈ ਨਗਰ ਨਿਗਮ ਅੰਮ੍ਰਿਤਸਰ ਦੀ ਟੀਮ ਨੇ ਪੁਲਿਸ ਦੀ ਮੌਜੂਦਗੀ ਵਿੱਚ ਕੀਤੀ ਹੈ। ਦੱਸ ਦਈਏ ਕਿ ਮਨਦੀਪ ਕੁਮਾਰ ਲੰਮੇ ਸਮੇਂ ਤੋਂ ਨਸ਼ਾ ਤਸਕਰੀ ਵਿੱਚ ਸਰਗਰਮ ਸੀ। ਇਸ ਦੇ ਖਿਲਾਫ ਵੱਖ-ਵੱਖ ਮਾਮਲਿਆਂ ਵਿੱਚ ਸੱਤ ਤੋਂ ਵੱਧ ਐਫ ਆਈ ਆਰ ਦਰਜ ਨੇ। ਪੁਲਿਸ ਮੁਤਾਬਕ ਦੋਸ਼ੀ ਨੂੰ ਕਈ ਵਾਰ ਪਹਿਲਾਂ ਵੀ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ, ਪਰ ਉਹ ਹਰ ਵਾਰ ਜ਼ਮਾਨਤ ਤੇ ਬਾਹਰ ਆ ਜਾਂਦਾ ਹੈ ਤੇ ਫਿਰ ਤੋਂ ਨਸ਼ੇ ਦੇ ਕਾਰੋਬਾਰ ਵਿੱਚ ਲੱਗ ਜਾਂਦਾ ਸੀ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਹੈ ਕਿ ਉੱਨੀ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਇਸ ਤੇ ਪਹਿਲਾ ਮਾਮਲਾ ਦਰਜ ਕੀਤਾ ਗਿਆ ਸੀ। ਹੁਣ ਤੱਕ ਇਸ ਦੇ ਕੋਲੋਂ ਦੋ ਸੌ ਕਿਲੋ ਹੈਰੋਇਨ ਬਰਾਮਦ ਕੀਤੀ ਜਾ ਚੁੱਕੀ ਹੈ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਹੈ ਕਿ ਇਹ ਕਾਰਵਾਈ ਨਸ਼ਾ ਤਸਕਰਾਂ ਲਈ ਸਖਤ ਸੁਨੇਹਾ ਹੈ ਕਿ ਹੁਣ ਕਾਨੂੰਨ ਤੋਂ ਬਚਣਾ ਅਸੰਭਵ ਹੈ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਨਸ਼ਾ ਤਸਕਰਾਂ ਦੀ ਗੁਪਤ ਤੌਰ ਤੇ ਜਾਣਕਾਰੀ ਦਿੱਤੀ ਜਾਵੇ। ਸੂਚਨਾ ਦੇਣ ਵਾਲੇ ਦੀ ਪਹਿਚਾਣ ਵੀ ਗੁਪਤ ਹੀ ਰੱਖੀ ਜਾਵੇਗੀ। ਇਸ ਵੇਲੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਹੋਰ ਕੀ ਕੁਝ ਕਿਹਾ, ਜਰਾ ਤੁਸੀਂ ਵੀ ਸੁਣੋ।
ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ ਤਹਿਤ ਜਿਹੜੇ ਕਾਫੀ ਅ, ਬਰਾਮਦਗੀਆਂ ਵੱਡੀਆਂ ਹੋਈਆਂ, ਬਹੁਤ ਸਾਰੇ ਸਮਗਲਰ, ਪੈਡਲਰ, ਸਪਲਾਇਰ ਸਾਰੇ ਫੜੇ ਗਏ ਹੈ। ਔਰ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਵੀ ਦੋ ਸੌ ਕਿਲੋ ਤੋਂ ਉੱਪਰ ਜਿਹੜੀ ਹੈ ਪਹਿਲੀ ਮਾਰਚ ਤੋਂ ਹੀਰੋਇਨ ਦੀ ਬਰਾਮਦਗੀ ਹੋਈ ਹੈ ਔਰ ਬਹੁਤ ਸਾਰੇ ਲੋਕ ਗ੍ਰਿਫਤਾਰ ਹੋਏ ਨੇ ਉਹਦੇ 'ਚ। ਇਸ ਤੋਂ ਇਲਾਵਾ ਜਿਹੜਾ ਇਲ ਗੋਟਨ ਮਨੀ ਨਾਲ ਬਣਾਈ ਹੋਈਆਂ ਜਿਹੜੀਆਂ ਮਕਾਨ ਵਗੈਰਾ ਨੇ ਜਾਂ ਹੋਰ ਪ੍ਰਾਪਰਟੀਆਂ ਨੇ, ਉਹਨਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾ ਰਿਹਾ ਹੈ। ਤਾਂ ਅਸੀਂ ਅਸੀਂ ਇੱਥੇ ਗਵਾਲ ਮੰਡੀ 'ਚ ਹੈਗੇ ਆ। ਮਨਦੀਪ ਏਲੀਅਸ ਕਾਲੀ ਜਿਹੜਾ ਹੈਗਾ ਬੜਾ ਨੋਟੋਰੀਅਸ ਸਮਗਲਰ ਹੈ, ਜਿਹਦੇ ਖਿਲਾਫ ਅੱਠ ਮੁਕੱਦਮੇ ਤੇ ਇੱਕ ਪ੍ਰੀਵੈਂਟਿਵ ਐਕਸ਼ਨ ਦਾ ਕਲੰਦਰਾ ਵੀ ਪੇਸ਼ ਕੀਤਾ ਜਾ ਚੁੱਕਿਆ ਹੈ। ਔਰ ਇਹ ਸਾਰੇ ਮੁਕੱਦਮੇ ਜਿਹੜੇ ਐਨਡੀਪੀਐਸ ਨਾਲ ਜ਼ਿਆਦਾਤਰ ਰਿਲੇਟਡ ਨੇ ਔਰ ਇਹ ਲਾਸਟ ਮੁਕੱਦਮੇ 'ਚ ਭੱਜਿਆ ਵੀ ਹੋਇਆ ਹੁਣ। ਤੇ ਜੇ ਇਹਦੀ ਪਿਛੋਕੜ ਦੇ ਵਿੱਚ ਝਾਤੀ ਮਾਰੀ ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਪਹਿਲਾ ਮੁਕੱਦਮਾ ਦਰਜ ਹੋਇਆ ਉੱਨੀ ਜਨਵਰੀ ਦੋ ਹਜ਼ਾਰ ਪੰਦਰਾਂ। ਉਸ ਤੋਂ ਬਾਅਦ ਅਠਾਰਾਂ ਚ, ਉੱਨੀ ਚ, ਵੀਹ ਚ ਇਸ ਤਰ੍ਹਾਂ ਮੁਕੱਦਮੇ ਜਿਹੜੇ ਅੱਠ ਦਰਜ ਹੋਏ ਆ। ਸੋ ਮੈਂ ਅਹ, ਇਹਦੇ 'ਚ ਜਿਹੜਾ ਕਾਰਪੋਰੇਸ਼ਨ ਵੱਲੋਂ ਡੈਮੋਲੀਸ਼ਨ ਦਾ ਆਰਡਰ ਕੀਤਾ ਗਿਆ, ਉਹਦੇ ਉਹਨੂੰ ਅਸੀਂ ਪੁਲਿਸ ਇਮਦਾਦ ਮੰਗੀ ਗਈ ਸਾਡੇ ਵੱਲੋਂ, ਉਹ ਅਸੀਂ ਦੇਣ ਵਾਸਤੇ ਇੱਥੇ ਆਏ ਆ, ਸੋ that ਸਾਡੇ ਸਮਾਜ 'ਚ ਇੱਕ ਮੈਸੇਜ ਚਲੇ ਜਾਏ ਕਿ ਜਿਹੜੇ ਇਸ ਤਰ੍ਹਾਂ ਦੇ ਢੰਗ ਨਾਲ ਬਣਾਈਆਂ ਹੋਈਆਂ ਪ੍ਰਾਪਰਟੀਆਂ, ਉਹਨਾਂ ਦਾ ਅੰਜਾਮ ਕੀ ਹੁੰਦਾ ਹੈ, ਔਰ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ ਤੇ ਸਮਾਜ ਦੇ ਵਿੱਚ ਮੈਸੇਜ ਜਾਵੇ ਕਿ ਮਿਹਨਤ ਦੀ ਕਮਾਈ 'ਚ ਹੀ ਬਰਕਤ ਹੈ ਔਰ ਜਿਹੜੇ ਮਾੜੇ ਕੰਮ ਦਾ ਮਾੜਾ ਹੀ ਨਤੀਜਾ ਹੁੰਦਾ ਹੈ। ਔਰ ਅਲਟੀਮੇਟਲੀ ਜਿਹੜਾ ਲਾਲਚ ਕਰਦਾ ਬੰਦਾ, ਛੋਟੇ ਲਾਲਚ ਨਾਲ ਆਪਣੇ ਤੇ ਆਪਣੇ ਪਰਿਵਾਰ ਵਾਸਤੇ ਇੱਕ ਅ, ਔਕੜ ਖੜੀ ਕਰ ਲੈਂਦਾ ਔਰ ਮੁੜ ਕੇ ਉਹ ਜੇਲ੍ਹ 'ਚ ਹੀ ਲੈਂਡ ਅਪ ਕਰਦਾ। ਸੋ ਮੈਂ ਹਾਂਜੀ।
ਸਰ ਜੀ ਸਰ, ਇਹ ਪ੍ਰਾਪਰਟੀ ਕਦੋਂ ਬਣੀ ਸੀ ਤੇ ਕਿਹਦੇ ਨਾਂ ਤੇ ਹੈਗੀ?
ਉਹ ਕਾਰਪੋਰੇਸ਼ਨ ਵਾਲਿਆਂ ਨੇ ਦੱਸਣਾ ਜੀ, ਕਿਉਂਕਿ ਉਹ ਉਹਨਾਂ ਦਾ ਆਰਡਰ ਹੈ। ਮੇਰੇ ਵੱਲੋਂ ਕੋਈ, ਅਸੀਂ ਤਾਂ ਪੁਲਿਸ ਹੈਲਪ ਦੇਣ ਆਏ ਆ ਤੇ ਇੱਕ ਮੈਸੇਜ ਦੇਣ ਆਏ ਆ। ਜਿਹੜੀ ਡੈਮੋਲੀਸ਼ਨ ਦਾ ਆਰਡਰ ਹੈ, ਮੈਂ ਤੁਹਾਨੂੰ ਫੇਰ ਕਲੀਅਰ ਕਰਦਾ, ਉਹ ਕਾਰਪੋਰੇਸ਼ਨ ਜਿਹੜੇ ਕਮਿਸ਼ਨਰ ਸਾਹਿਬ ਵੱਲੋਂ ਕੀਤਾ ਜਾਂਦਾ। ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਰਿਟਨ ਪੁਲਿਸ ਹੈਲਪ ਮੰਗੀ ਜਾਂਦੀ, ਉਹ ਜੋ ਅਸੀਂ ਮੁਹੱਈਆ ਕਰਾਉਂਦੇ ਆ। ਸਪੈਸ਼ਲੀ ਇਹਨਾਂ ਕੇਸਾਂ 'ਚ ਪ੍ਰਾਇੋਰਟੀ ਤੇ ਕਰੀਦੀ ਹੈ ਜਿਹੜੇ ਡਰੱਗ ਨਾਲ ਰਿਲੇਟਡ।
ਸਰ, ਇਹ ਕਦੋਂ ਤੋਂ ਕੰਮ ਕਰ
ਸਰਕਾਰੀ ਜਿਹੜਾ ਆ ਗ੍ਰਿਫਤਾਰ ਕੀਤਾ ਕਿ ਜ- ਬ- ਅਹ ਵੀ ਫਰਾਰ ਹੈ?
ਇਹ ਭੱਜਿਆ ਹੋਇਆ ਜੀ ਕੇਸਾਂ 'ਚ, ਪਹਿਲੇ ਬਹੁਤ ਸਾਰੇ ਕੇਸਾਂ 'ਚ ਅਹ, ਗ੍ਰਿਫਤਾਰ ਹੋ ਚੁੱਕਾ ਸੀ, ਹੁਣ ਇਹ ਭਗੌੜਾ ਇਸ ਟਾਈਮ।
ਸਰ, ਇਹ ਕਦੋਂ ਤੋਂ ਕੰਮ ਕਰ ਰਿਹਾ, ਕਿਹੜੇ ਕਿਹੜੇ ਇਲਾਕਿਆਂ 'ਚ ਸਰਗਰਮ ਸੀ?
ਦੇਖੋ, ਦੋ ਹਜ਼ਾਰ ਪੰਦਰਾਂ 'ਚ ਪਹਿਲਾ ਮੁਕੱਦਮਾ ਦਰਜ ਹੋਇਆ ਉੱਨੀ ਜਨਵਰੀ ਨੂੰ। ਇਹਦੇ 'ਚ ਕੰਟੋਨਮੈਂਟ ਤੇ ਸਦਰ ਥਾਣੇ 'ਚ ਹੀ ਜ਼ਿਆਦਾ ਮੁਕੱਦਮੇ ਇੱਥੇ ਹੈਗੇ ਆ, ਜਿਹੜਾ ਲੋਕਲ ਇਹਦਾ ਰਿਹਾਇਸ਼ੀ ਥਾਣਾ ਹੈ। ਫਿਰ ਸਤਾਰਾਂ ਅ, ਸੋਲਾਂ ਜੁਲਾਈ ਨੂੰ ਹੋਇਆ ਅਠਾਰਾਂ 'ਚ, ਪੰਦਰਾਂ ਅੱਠ ਨੂੰ ਹੋਇਆ, ਫਿਰ ਗਿਆਰਾਂ ਦੋ ਉੱਨੀ ਨੂੰ ਹੋਇਆ, ਚੌਵੀ ਤਿੰਨ ਨੂੰ ਵੀਹ ਨੂੰ ਹੋਇਆ, ਸਤਾਰਾਂ ਚਾਰ ਦੋ ਹਜ਼ਾਰ ਵੀਹ ਦੇ ਵਿੱਚ ਫੇਰ ਹੋਇਆ, ਫਿਰ ਦਸ ਇੱਕ ਤੇਈ ਤੇ ਜਿਹੜੇ ਪੱਚੀ ਦੇ ਵਿੱਚ ਵੀ ਨਵੀਂ ਜਿਹੜੀ F I R under ਇੱਕ ਜ਼ੀਰੋ ਨੌਂ ਤਿੰਨ ਜਿਹੜਾ ਬੀ ਐਨ ਐਸ ਤੇ ਆਰਮਜ਼ ਐਕਟ ਦਾ ਪਰਚਾ, ਜਿਹਦੇ ਚ ਨਜਾਇਜ਼ ਹਥਿਆਰ ਵੀ ਅ, ਇਹਦੇ ਚ ਸ਼ੋਅ ਹੋਇਆ। ਔਰ ਇਸ ਤੋਂ ਇਲਾਵਾ ਡੀ ਡੀ ਆਰ ਦੇ ਵਿੱਚ ਇੱਕ ਸੌ ਦਸ ਦਾ ਕਲੰਦਰਾ ਵੀ ਇਹਦੇ ਖਿਲਾਫ ਹੈ।